GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਦਿਵਸ ਮੌਕੇ ਲੱਖਾਂ ਸ਼ਰਧਾਲੂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਨਤਮਸਤਕ ਹੋਏ। ਉਹਦੇ ਪੰਜਾਬ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਯੂਨੀਵਰਸਿਟੀ ਬਣਾਉਣ ਦਾ ਐਲਾਨ ਕੀਤਾ ਅਤੇ ਕੱਲ੍ਹ ਹੋਏ ਵਿਸ਼ੇਸ਼ ਵਿਧਾਨ ਸਭਾ ਦੇ ਸਮਾਗਮ ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ ਸੀਗਾ, ਉਸ ਦੇ ਵਿੱਚ ਤਿੰਨ ਤਖਤ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰੂ ਕੀ ਕਾਸ਼ੀ ਤਖਤ ਦਮਦਮਾ ਸਾਹਿਬ ਨੂੰ ਪਵਿੱਤਰ ਦਰਜਾ ਐਲਾਨਿਆ ਗਿਆ, ਜਿਸ ਦੇ ਵਿੱਚ ਇੱਕ ਘੇਰਾ ਬਣਾ ਕੇ ਉਸ ਦੇ ਵਿੱਚ ਸਾਰੇ ਕੋਈ ਉੱਥੇ ਨਸ਼ਾ ਨਹੀਂ ਵਿਕੇਗਾ, ਮੀਟ ਸ਼ਰਾਬ ਦੀ ਕੋਈ ਦੁਕਾਨ ਨਹੀਂ ਹੋਵੇਗੀ। ਬਹੁਤ ਹੀ ਵਧੀਆ ਫੈਸਲਾ। ਇੱਕ ਹੋਰ ਖਬਰ ਦਾ ਰੁਖ ਕਰਦੇ ਹਾਂ। ਕੰਗਨਾ ਰਣੌਤ, ਸੰਸਦ ਮੈਂਬਰ ਮੰਡੀ ਤੋਂ, ਜਿਨ੍ਹਾਂ ਦੀ ਬਠਿੰਡਾ ਦੀ ਅਦਾਲਤ ਵਿੱਚ ਪੇਸ਼ੀ ਸੀਗੀ, ਬਠਿੰਡਾ ਅਦਾਲਤ ਵੱਲੋਂ ਉਹਨਾਂ ਤੇ ਦੋਸ਼ ਤੈਅ ਕੀਤੇ ਗਏ ਹਨ, ਪਰ ਕੰਗਨਾ ਰਣੌਤ ਇਸ ਪੇਸ਼ੀ ਤੇ ਨਹੀਂ ਪਹੁੰਚੇ ਸਨ। ਉਧਰ ਬੇਬੇ ਮਹਿੰਦਰ ਕੌਰ ਕਹਿੰਦੀ ਵੀ ਮੈਂ ਉਹਨਾਂ ਨੂੰ ਕੋਈ ਮਾਫ ਨਹੀਂ ਕੀਤਾ, ਜੋ ਫੈਸਲਾ ਅਦਾਲਤ ਕਰੇਗੀ ਉਹੀ ਮੰਨਾਂਗੇ। ਸੋ ਅਗਲੀ ਤਰੀਕ 4 ਦਸੰਬਰ ਦੀ ਹੈ, ਜਿਸ ਤੇ ਕੰਗਨਾ ਰਣੌਤ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਲਈ ਕੋਰਟ ਵੱਲੋਂ, ਸੋ ਕੋਰਟ ਨੇ ਉਹਨਾਂ ਨੂੰ ਨਿੱਜੀ ਪੇਸ਼ੀ ਤੋਂ ਕੋਈ ਰਾਹਤ ਨਹੀਂ ਦਿੱਤੀ। ਸੋ ਇਸ ਦੇ ਨਾਲ ਹੀ ਕੰਗਨਾ ਰਣੌਤ ਦੀਆਂ ਮੁਸ਼ਕਲਾਂ ਵੀ ਵਧੀਆਂ ਨੇ। ਧੰਨਵਾਦ।